ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਡੁੱਬਦੇ ਹੋ ਗਏ ਪਾਰ, ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਬਾਸੀਠ। ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਹਰ ਨਾਮੋ ਮੰਦਰ ਦ੍ਰਿੜਾਏਂਦਾ, ਹਰ ਨਾਮੋ ਮੰਦਰ ਦ੍ਰਿੜਾਏਂਦਾ, ਨਾਮੋ ਮੰਦਰ ਦ੍ਰਿੜਾਏਂਦਾ, ਹਰ ਨਾਮੋ ਮੰਦਰ ਦ੍ਰਿੜਾਏਂਦਾ। ਕੱਟੇ ਹਉਮੈ ਰੋਗ। ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਨਾਨਕ ਸਤਿਗੁਰ ਤਿਨਾ ਮਿਲਾ, ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾ, ਨਾਨਕ ਸਤਿਗੁਰ ਤਿਨਾ ਮਿਲਾ, ਜਿਨ੍ਹਾਂ ਧੁਰੇ ਪਿਆ ਸੰਜੋਗ। ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ। ਬੇੜੇ ਡੁੱਬਦੇ ਹੋ ਗਏ ਪਾਰ, ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਜਾਣਿਆ।